ਜਿਹੜੀ ਇਹ ਗੇਮ ਸ਼ੁਰੂ ਹੋਈ, ਇਹ 1876 ਤੋਂ ਮੈਂ ਜਿੰਨਾ ਕੁ ਠੀਕ ਸਮਝਦਾ ਸ਼ੁਰੂ ਹੋਈ, ਪਰ 1908 ਦੇ ਵਿੱਚ ਜਿਹੜੀ ਇਹ ਹਾਕੀ ਅਕੈਡਮੀ ਜਿਹੜੀ ਇੰਡੀਆ ਦੇ ਵਿੱਚ ਆਈ, ਅਸੀਂ ਸਿੱਧੀ ਸੇਧ ਦੇਣੀ ਆ। ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਨਸ਼ਿਆਂ ਦਾ ਬਹੁਤ ਪ੍ਰਕੋਪ ਹੈ ਸਾਰੇ ਪਾਸੇ, ਜੇਕਰ ਅਸੀਂ ਨਸ਼ਿਆਂ ਤੋਂ ਬਚਾਉਣਾ ਹੈ ਤਾਂ ਸਾਨੂੰ ਇਹੋ ਜਿਹੀਆਂ ਖੇਡਾਂ ਨੂੰ ਪ੍ਰਫੁੱਲਤ ਕਰਨਾ ਪਊਗਾ।
ਇਹਨਾਂ 100 ਸਾਲਾਂ ਦੇ ਵਿੱਚ ਇੰਡੀਆ ਨੇ 8 ਗੋਲਡ ਮੈਡਲ, ਓਲੰਪਿਕ ਦੇ ਵਿੱਚ 8 ਗੋਲਡ ਮੈਡਲ ਔਰ ਵਰਲਡ ਕੱਪ ਦੇ ਵਿੱਚ 1 ਗੋਲਡ ਮੈਡਲ ਜਿੱਤਿਆ। ਦਿੱਲੀ ਨੈਸ਼ਨਲ ਸਟੇਡੀਅਮ ਦੇ ਵਿੱਚੋਂ ਸ਼ੁਰੂ ਕੀਤੀ ਜਾ ਰਹੀ ਹੈ ਔਰ ਦੇਸ਼ ਦੇ 550 ਤੋਂ ਜ਼ਿਆਦਾ ਡਿਸਟ੍ਰਿਕਾਂ ਦੇ ਵਿੱਚ ਹਾਕੀ ਦੇ ਜਿਹੜੇ ਮੈਚਿਸ ਖਿਲਾਏ ਜਾ ਰਹੇ ਨੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਸਾਰੇ ਜਿੰਨੇ ਇੱਥੇ ਮੈਂਬਰ ਨੇ ਉਹਨਾਂ ਨੂੰ, ਪ੍ਰਧਾਨ ਨੂੰ, ਮੈਂਬਰ ਸਾਹਿਬਾਨ ਨੂੰ ਮੁਬਾਰਕਬਾਦ ਦਿੰਦਾ ਕਿ 100 ਸਾਲ ਪੂਰੇ ਹੋਏ ਨੇ। ਸੋ ਬੇਸ਼ੱਕ ਇਹ ਗੇਮ ਗੋਰਿਆਂ ਦੀ ਸੀ ਔਰ ਮੈਂ ਸਮਝਦਾ ਕਿ ਸਭ ਤੋਂ ਵੱਧ ਜਿਹੜੇ ਗੋਲਡ ਮੈਡਲ ਨੇ ਉਹ ਇੰਡੀਆ ਦੇ ਵਿੱਚ ਮਿਲੇ ਨੇ। ਸੋ ਜਿਹੜੀ ਇਹ ਗੇਮ ਸ਼ੁਰੂ ਹੋਈ, ਇਹ 1876 ਤੋਂ ਮੈਂ ਜਿੰਨਾ ਕੁ ਠੀਕ ਸਮਝਦਾ ਸ਼ੁਰੂ ਹੋਈ, ਪਰ 1908 ਦੇ ਵਿੱਚ ਜਿਹੜੀ ਇਹ ਹਾਕੀ ਅਕੈਡਮੀ ਜਿਹੜੀ ਇੰਡੀਆ ਦੇ ਵਿੱਚ ਆਈ, ਬਣੀ, ਔਰ ਉਸ ਤੋਂ ਬਾਅਦ 24 ਤੋਂ ਮੇਰੇ ਖਿਆਲ ਜਿਹੜੀ ਸ਼ੁਰੂਆਤ ਹੋਈ ਹੈਗੀ ਆ ਔਰ 28 ਦੇ ਵਿੱਚ ਤੋਂ ਲੈ ਕੇ 56 ਤੱਕ ਕਰੀਬ ਮੇਰੇ ਖਿਆਲ 8 ਜਿਹੜੇ ਗੋਲਡ ਮੈਡਲ ਇੰਡੀਆ ਨੂੰ ਮਿਲੇ। ਸੋ ਅੱਜ ਵੀ ਅਸੀਂ ਜੋ ਐਸੇ ਦੇਖਣ ਨੂੰ ਮਿਲਦਾ ਹੈ, ਭਾਵੇਂ ਆਪਾਂ ਅੱਜ ਜੋ ਯਾਦ ਕਰਦੇ ਧਿਆਨ ਚੰਦ ਜੀ ਦੀ ਗੱਲ ਕਰ ਲਓ, ਸੀਨੀਅਰ ਬਲਬੀਰ ਸਿੰਘ ਜੀ ਦੀ ਗੱਲ ਕਰ ਲਓ। ਸੋ ਸਾਨੂੰ ਅਸੀਂ ਜਿਹੜੇ ਅੱਗੇ ਸਾਡਾ ਭਵਿੱਖ ਹੈਗਾ, ਬੱਚਿਆਂ ਨੂੰ ਜੇਕਰ ਅਸੀਂ ਸਿੱਧੀ ਸੇਧ ਦੇਣੀ ਆ, ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਨਸ਼ਿਆਂ ਦਾ ਬਹੁਤ ਪ੍ਰਕੋਪ ਹੈ ਸਾਰੇ ਪਾਸੇ, ਜੇਕਰ ਅਸੀਂ ਨਸ਼ਿਆਂ ਤੋਂ ਬਚਾਉਣਾ ਹੈ ਤਾਂ ਸਾਨੂੰ ਇਹੋ ਜਿਹੀਆਂ ਖੇਡਾਂ ਨੂੰ ਪ੍ਰਫੁੱਲਤ ਕਰਨਾ ਪਊਗਾ। ਸੋ ਜਿਵੇਂ ਅਰਾਊਂਡ ਗਲਾਸ ਵਾਲਿਆਂ ਦੀ ਅਸੀਂ ਹੁਣੇ ਗੱਲ ਕਰ ਰਹੇ ਸੀਗੇ ਭਾਜੀ ਹੁਣੀ ਕਿ ਮਤਲਬ ਬਹੁਤ ਹੀ ਚੰਗਾ ਉਪਰਾਲਾ ਜਿਹੜਾ ਹੈਗਾ ਉਹ ਕਰ ਰਹੇ ਨੇ ਔਰ ਪੂਰੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਵੀ ਜਾ ਕੇ ਉਹ ਆਪਣੇ ਕੋਚ ਵਗੈਰਾ ਦਿੰਦੇ ਆ ਕਿ ਜਿਹੜੇ ਬੱਚੇ ਕੋਈ ਚਾਹੁੰਦੇ ਆ ਖੇਡਣਾ ਜਾਂ ਜਿਨ੍ਹਾਂ ਦੇ ਵਿੱਚ ਕੋਈ ਕੈਲੀਬਰ ਹੈਗਾ ਤਾਂ ਉਹ ਕਮ ਸੇ ਕਮ ਉਹ ਬਾਹਰ ਆਉਣ ਤੇ ਉਹਨਾਂ ਨੂੰ ਮੌਕਾ ਮਿਲੇ ਖੇਡਣ ਦਾ। ਸੋ ਅਸੀਂ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਅੱਜ ਇਸ ਚੀਜ਼ ਨੂੰ 100 ਸਾਲ ਪੂਰੇ ਹੋਏ ਨੇ ਤੇ ਅਸੀਂ ਸਾਰੇ ਅੱਜ ਉਹਨੂੰ ਸੈਲੀਬ੍ਰੇਟ ਕਰ ਰਹੇ ਹਾਂ ਤੇ ਅੱਜ ਉਹ ਟੂਰਨਾਮੈਂਟ ਕਰਾ ਕੇ ਜੋ ਅੱਜ ਹੈਗਾ ਉਹਦੀ ਸ਼ੁਰੂਆਤ ਕੀਤੀ ਹੈਗੀ ਆ। ਤੇ ਅੱਗੇ ਮੇਰੇ ਖਿਆਲ 2-3 ਦਿਨ ਦਾ ਇਹ ਪ੍ਰੋਗਰਾਮ, ਹਾਂਜੀ ਪ੍ਰੋਗਰਾਮ ਹੈਗਾ। ਤੇ ਜਿਵੇਂ ਅੱਗੇ ਸਾਨੂੰ ਪ੍ਰਧਾਨ ਜੀ ਦਾ, ਕਮੇਟੀ ਦਾ ਸਾਨੂੰ ਕੋਈ ਹੁਕਮ ਹੋਊਗਾ, ਅਸੀਂ ਉਸ ਹਿਸਾਬ ਨਾਲ ਫਿਰ ਅੱਗੇ ਦੁਬਾਰਾ ਕਹਿਣਗੇ ਤੇ ਫਿਰ ਇੱਕ ਵਾਰੀ ਜ਼ਰੂਰ ਇੱਥੋਂ ਹੋ ਕੇ ਜਾਵਾਂਗੇ। ਚੰਗਾ ਲੱਗਦਾ। ਉਹ ਸਾਡਾ ਛੋਟਾ ਵੀਰ ਗੁਰਜੰਟ ਸਿੰਘ, ਜਿਹੜੇ ਮਤਲਬ ਓਲੰਪੀਅਨ ਹੈਗੇ ਨੇ, ਉਹਨਾਂ ਨੂੰ ਪੀਸੀਐਸ ਦਾ ਅਹੁਦਾ ਵੀ ਸਰਕਾਰ ਵੱਲੋਂ ਮਿਲਿਆ ਹੋਇਆ ਔਰ ਉਹ ਵੀ ਹੁਣ ਇੱਥੋਂ ਹੋ ਕੇ ਗਏ ਨੇ। ਤੋ ਮੈਂ ਸਮਝਦਾ ਕਿ ਜਦੋਂ ਕਿਸੇ ਸਪੋਰਟਸਮੈਨ ਦੇ ਨਾਲ ਬੈਠਦਾ ਨਾ, ਬੈਠੀਦਾ ਨਾ, ਤੇ ਨਿੱਘ ਮਿਲਦਾ ਹੈ, ਚੰਗਾ ਲੱਗਦਾ ਹੈ ਕਿ ਯਾਰ, ਇਹ ਉਹ ਬੰਦੇ ਨੇ ਜਿਨ੍ਹਾਂ ਨੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ ਔਰ ਆਪਣੇ ਬੱਚਿਆਂ ਨੂੰ ਚੰਗੇ ਭਵਿੱਖ ਵਾਲੇ ਪਾਸੇ ਜਿਹੜਾ ਹੈਗਾ ਲੈ ਕੇ ਜਾ ਰਹੇ ਨੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿੰਨਾ ਕੁ ਮੈਨੂੰ ਇਸ ਗੇਮ ਬਾਰੇ ਪਤਾ ਹੈ, ਓਨਾ ਕੁ ਮੈਂ ਤੁਹਾਨੂੰ ਦੱਸਿਆ ਹੈ ਕਿ ਮਤਲਬ ਅਸੀਂ ਅੱਜ ਜਿਹੜੇ ਹੈਗਾ 100 ਸਾਲ ਪੂਰੇ ਕੀਤੇ ਆ, ਸੋ ਅਸੀਂ ਇਹ ਸਾਰੇ ਉਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ। ਦੇਖੋ, ਮੈਂ ਉਹੀ ਗੱਲ ਕਹਿ ਰਿਹਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈਗਾ ਕਿ ਜੇਕਰ ਅਸੀਂ ਖੇਡਾਂ ਨੂੰ ਪ੍ਰਫੁੱਲਤ ਕਰਾਂਗੇ ਨਾ ਜੀ, ਖੇਡਾਂ ਨੂੰ ਅੱਗੇ ਲੈ ਕੇ ਆਵਾਂਗੇ, ਤੇ ਜਿਹੜੇ ਨਸ਼ੇ ਆਪਣੇ ਆਪ ਪਿੱਛੇ ਹਟ ਜਾਣਗੇ, ਜਿਹੜੀ ਬੇਰੁਜ਼ਗਾਰੀ ਹੈ ਉਹ ਆਪਣੇ ਪਿੱਛੇ ਚਲੀ ਜਾਊਗੀ। ਜਿਹੜਾ ਤੁਸੀਂ ਮਤਲਬ ਜੇਕਰ ਕਿਸੇ ਵੀ ਆਪਾਂ ਕੰਟਰੀ ਨੂੰ ਆਪਾਂ ਨੇ ਮਤਲਬ ਅੱਗੇ ਲੈ ਕੇ ਜਾਣਾ ਹੈ, ਕਿਸੇ ਸਟੇਟ ਨੂੰ ਅੱਗੇ ਲੈ ਕੇ ਜਾਣਾ ਹੈ, ਤੇ ਫਿਰ ਜਿਹੜਾ ਉੱਥੋਂ ਦਾ ਯੂਥ ਹੈਗਾ ਉਹਨੂੰ ਸਾਨੂੰ ਸਿੱਧੇ ਪਾਸੇ ਲਾਉਣਾ ਪਊਗਾ। ਸੋ ਅੱਜ ਮੈਂ ਆਹ ਭਾਜੀ ਹੋਣੀ ਸਾਰੇ ਖੜ੍ਹੇ ਨੇ ਔਰ ਬੜਾ ਚੰਗਾ ਲੱਗਦਾ ਆ ਕੇ ਕਿ ਮਤਲਬ ਇਹਨਾਂ ਨੇ ਜੋ ਉਪਰਾਲਾ ਕੀਤਾ ਉਹ ਬਹੁਤ ਹੀ ਕਾਬਲੇ ਤਾਰੀਫ ਹੈ।
ਸਭ ਤੋਂ ਪਹਿਲਾਂ ਤਾਂ ਹਾਕੀ ਦੇ 100 ਸਾਲ ਪੂਰੇ ਹੋਣ ਤੇ ਪੂਰੇ ਦੇਸ਼ ਵਾਸੀਆਂ ਨੂੰ, ਹਾਕੀ ਇੰਡੀਆ, ਹਾਕੀ ਪੰਜਾਬ, ਹਾਕੀ ਮੋਹਾਲੀ ਤੇ ਸਾਰੇ ਹਾਕੀ ਖਿਡਾਰੀਆਂ ਨੂੰ ਔਰ ਹਾਕੀ ਪ੍ਰੇਮੀਆਂ ਨੂੰ ਮੈਂ ਵਧਾਈ ਦਿੰਦਾ ਹਾਂ, ਕਿਉਂਕਿ ਇਹਨਾਂ 100 ਸਾਲਾਂ ਦੇ ਵਿੱਚ ਇੰਡੀਆ ਨੇ 8 ਗੋਲਡ ਮੈਡਲ, ਓਲੰਪਿਕ ਦੇ ਵਿੱਚ 8 ਗੋਲਡ ਮੈਡਲ ਔਰ ਵਰਲਡ ਕੱਪ ਦੇ ਵਿੱਚ ਇੱਕ ਗੋਲਡ ਮੈਡਲ ਜਿੱਤਿਆ ਹੈ। ਇੰਡੀਆ ਨੇ ਪਹਿਲਾ ਗੋਲਡ ਮੈਡਲ ਜਿਹੜਾ ਕਿ 1928 ਦੇ ਵਿੱਚ ਜਿੱਤਿਆ ਸੀ ਔਰ ਆਖਰੀ ਗੋਲਡ ਮੈਡਲ ਜਿਹੜਾ 1980 ਦੇ ਵਿੱਚ ਓਲੰਪਿਕ ਮਾਸਕੋ ਦੇ ਵਿੱਚ ਹੋਈ ਸੀ, ਉਹਦੇ ਵਿੱਚ ਗੋਲਡ ਮੈਡਲ ਜਿੱਤਿਆ। ਉਹਦੇ ਵਿੱਚ ਇੰਡੀਆ ਨੇ ਫਾਈਨਲ ਦੇ ਵਿੱਚ ਸਪੇਨ ਨੂੰ ਹਰਾਇਆ ਸੀ ਔਰ ਵਰਲਡ ਕੱਪ ਦੇ ਵਿੱਚ ਇੰਡੀਆ ਨੇ 1975 ਦੇ ਵਿੱਚ ਪਾਕਿਸਤਾਨ ਨੂੰ ਫਾਈਨਲ 'ਚ ਹਰਾ ਕੇ ਗੋਲਡ ਮੈਡਲ ਜਿੱਤਿਆ ਸੀ। ਔਰ ਇਸ ਦੀ ਸ਼ੁਰੂਆਤ ਜਿਹੜੀ ਹੈ, ਅੱਜ ਇਸ ਜਿਹੜੀ ਸ਼ਤਾਬਦੀ ਦਾ ਇਹ ਪਰਬ ਮਨਾਇਆ ਜਾ ਰਿਹਾ, ਉਹਦੀ ਸ਼ੁਰੂਆਤ ਦਿੱਲੀ ਨੈਸ਼ਨਲ ਸਟੇਡੀਅਮ ਦੇ ਵਿੱਚੋਂ ਸ਼ੁਰੂ ਕੀਤੀ ਜਾ ਰਹੀ ਹੈ ਔਰ ਦੇਸ਼ ਦੇ 550 ਤੋਂ ਜ਼ਿਆਦਾ ਡਿਸਟ੍ਰਿਕਾਂ ਦੇ ਵਿੱਚ ਹਾਕੀ ਦੇ ਜਿਹੜੇ ਮੈਚਿਸ ਖਿਲਾਏ ਜਾ ਰਹੇ ਨੇ। ਇਹਦੇ ਵਿੱਚ ਘੱਟੋ ਘੱਟ 36,000 ਖਿਡਾਰੀ ਜਿਹੜੇ ਇਸ ਟੂਰਨਾਮੈਂਟ ਦੇ ਪਾਰਟਿਸਪੇਟ ਕਰ ਰਹੇ ਨੇ। ਔਰ ਅੱਜ ਸਾਡੇ ਵਿੱਚ ਅੱਜ ਦੇ ਮੁੱਖ ਮਹਿਮਾਨ ਜੀਤੀ ਜੀ ਔਰ ਓਲੰਪੀਅਨ ਗੁਰਜੰਟ ਸਿੰਘ ਜੀ, ਜਿਨ੍ਹਾਂ ਨੇ ਓਲੰਪਿਕ ਦੇ ਵਿੱਚ ਦੋ ਵਾਰ ਬ੍ਰੌਂਜ਼ ਮੈਡਲ ਹਾਸਲ ਕੀਤਾ ਹੈ, ਔਰ ਸੁਰਿੰਦਰ ਸਿੰਘ ਸੋਢੀ ਜੀ, ਓਲੰਪੀਅਨ ਹਰਜਿੰਦਰ ਸਿੰਘ ਜੀ, ਜਿਹੜੇ ਕਿ 1980 ਓਲੰਪਿਕ ਦੇ ਟੀਮ ਦੇ ਸਦੱਸਿਆ ਸੀ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸਰ, ਜਿੱਦਾਂ ਕਿ ਹਾਕੀ ਸਟੇਡੀਅਮ ਮੋਹਾਲੀ 'ਚ ਵੀ ਹੈ, ਹਾਕੀ ਦੇ ਟੂਰਨਾਮੈਂਟ ਇੰਨੇ ਜ਼ਿਆਦਾ ਕਿਉਂ ਨਹੀਂ ਹੁੰਦੇ ਜਿੱਦਾਂ ਕ੍ਰਿਕਟ ਦੇ ਹੁੰਦੇ?
ਮੈਂ ਇਸ ਗੱਲ ਨੂੰ ਇਸ ਲਈ ਇਹ ਵੀ ਮੰਨਦਾ ਹਾਂ ਕਿ ਹਾਕੀ ਨੂੰ ਜ਼ਿਆਦਾ ਪ੍ਰਮੋਟ ਕਰਨ ਵਾਸਤੇ ਫੰਡ ਦੀ ਜ਼ਰੂਰਤ ਹੈ ਔਰ ਸਾਨੂੰ ਜਿਹੜੀਆਂ ਕਿ ਪ੍ਰਾਈਵੇਟ ਕੰਪਨੀਜ਼ ਜਾਂ ਹੋਰ ਅਦਾਰੇ ਨੇ, ਉਹ ਜੇ ਆ ਕੇ ਸਾਡੇ ਨਾਲ ਜੁੜਨਗੇ ਤੇ ਅਸੀਂ ਹਾਕੀ ਨੂੰ ਹੋਰ ਮੈਚਿਸ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਅਜੇ ਜਿਹੜਾ ਇਹ ਕੰਮ ਸਟਾਰਟ ਕੀਤਾ, ਅਸੀਂ ਆਪ ਮਿਲ ਕੇ ਮੋਹਾਲੀ ਹਾਕੀ ਐਸੋਸੀਏਸ਼ਨ ਨੇ ਆਪਣੇ ਤੌਰ ਤੇ ਸ਼ੁਰੂ ਕੀਤਾ ਹੈ। ਅਸੀਂ ਕੋਲੋਂ ਵੀ ਫੰਡ ਲਗਾ ਕੇ ਟੂਰਨਾਮੈਂਟ ਕਰਵਾ ਰਹੇ ਹਾਂ ਔਰ ਇਸੇ ਤਰ੍ਹਾਂ ਅਸੀਂ 24 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਪਹਿਲਾ All India Mohali Gold Cup, Men Hockey Gold Cup tournament ਕਰਵਾਉਣ ਜਾ ਰਹੇ ਹਾਂ, ਜਿਹਦੇ ਵਿੱਚ ਹਿੰਦੁਸਤਾਨ ਦੀਆਂ ਟੌਪ ਦੀਆਂ 12 ਟੀਮਾਂ ਹਿੱਸਾ ਲੈ ਰਹੀਆਂ, ਜਿਹਦੇ ਵਿੱਚ ਓਲੰਪੀਅਨ ਪਲੇਅਰ, ਵਰਲਡ ਕੱਪ ਖੇਡੇ ਹੋਏ ਪਲੇਅਰ ਔਰ ਹਿੰਦੁਸਤਾਨ ਨੂੰ ਜਿਨ੍ਹਾਂ ਨੇ ਰਿਪਰੈਜ਼ੈਂਟ ਕੀਤਾ ਹੈ, ਇਸ ਤਰ੍ਹਾਂ ਦੇ ਸਭ ਸਾਰੇ ਪਲੇਅਰਸ ਇਸ ਟੂਰਨਾਮੈਂਟ ਦੇ ਵਿੱਚ ਪਾਰਟੀਸਪੇਟ ਕਰਨ ਜਾ ਰਹੇ ਨੇ। ਤੇ ਮੈਂ ਉਮੀਦ ਕਰਦਾ ਹਾਂ ਕਿ ਜੇ ਅਸੀਂ ਇਸੇ ਤਰ੍ਹਾਂ ਚੱਲਦੇ ਰਹੇ, ਜਿਵੇਂ ਸਾਡੀ ਹਾਕੀ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਸਾਡੇ ਕੁਲਵੰਤ ਰਾਏ ਜੀ, ਮੋਹਨ ਸਿੰਘ ਜੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ, ਸਾਡੇ ਪ੍ਰੈਜ਼ੀਡੈਂਟ ਆਪਣਾ ਵਾਈਸ ਪ੍ਰੈਜ਼ੀਡੈਂਟ ਨੇ ਸਾਡੇ ਯੋਗਰਾਜ ਸਿੰਘ ਜੀ, ਇਹਨਾਂ ਸਾਰਿਆਂ ਨੇ ਅਸੀਂ ਮੀਟਿੰਗ ਕਰਕੇ ਇਹ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਅਸੀਂ ਹਾਕੀ ਨੂੰ ਪ੍ਰਮੋਟ ਕਰ ਸਕੀਏ। ਇਸੇ ਕਰਕੇ ਇਹ ਟੂਰਨਾਮੈਂਟ ਕਰਵਾਉਣ ਅਸੀਂ ਜਾ ਰਹੇ ਹਾਂ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਟੂਰਨਾਮੈਂਟ ਨੂੰ ਸਫਲ ਕਰਾਂਗੇ ਔਰ ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ ਇਹ ਸੰਦੇਸ਼ ਦੇਵਾਂਗੇ ਤਾਂ ਕਿ ਉਹ ਆਪਣੇ ਘਰਾਂ ਚੋਂ, ਆਪਣੇ ਗਲੀਆਂ ਨੂੰ ਛੱਡ ਕੇ ਗਰਾਊਂਡ ਦੇ ਵਿੱਚ, ਮੈਦਾਨ ਦੇ ਵਿੱਚ ਆਉਣ ਤਾਂ ਕਿ ਮਿਹਨਤ ਕਰਨ। ਅਗਰ ਗਰਾਊਂਡ ਦੇ ਵਿੱਚ ਆਉਣਗੇ ਤੇ ਉਹ ਨਸ਼ਿਆਂ ਤੋਂ ਵੀ ਬਚੇ ਰਹਿਣਗੇ ਔਰ ਉਹਨਾਂ ਦਾ ਇਨਕਮ ਦਾ ਸਾਧਨ ਬਣਨ ਦੇ ਵੀ ਪੂਰੇ ਪੂਰੇ ਚਾਂਸ ਨੇ ਕਿ ਉਹ ਖੇਲ ਕੇ ਕੋਈ ਨਾ ਕੋਈ ਚੰਗੀ ਨੌਕਰੀ ਲੈ ਸਕਦੇ ਨੇ।
ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ, ਅੱਜ ਦਾ ਦਿਨ ਮਨਾਇਆ ਜਾ ਰਿਹਾ ਹੈ। ਇਹ ਹਾਕੀ ਨੂੰ ਡੈਡੀਕੇਟਿਡ ਹੈ। Thank you. ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਕਰਨਾ ਚਾਹੀਦਾ ਹੈ। ਇਹ ਤਾਂ ਹਾਕੀ ਇੰਡੀਆ ਨੂੰ ਇਹ ਆਪਣਾ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਇਨਕਰੇਜ ਕਰਨਾ ਚਾਹੀਦਾ ਫਾਈਨੈਂਸ਼ਲੀ ਤੇ ਆਪਣਾ ਸਟੇਟਸ ਨੂੰ ਫਾਈਨੈਂਸ਼ਲੀ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਵਿਦਆਊਟ ਫਾਈਨਾਂਸ ਕੁਝ ਵੀ ਨਹੀਂ ਹੋ ਸਕਦਾ। ਫਾਈਨੈਂਸ਼ਲੀ ਹੈਲਪ ਕਰਨ ਤੇ ਆਪਣਾ ਇਹ ਕ੍ਰਿਕਟ ਦੇ ਲੈਵਲ ਤੱਕ ਪਹੁੰਚ ਸਕਦੀ ਹੈ, ਮੈਨੂੰ ਇਹ ਪੂਰੀ ਉਮੀਦ ਹੈ।
ਤੇ ਸਰ, ਜਿੱਦਾਂ ਕਿ ਹਾਕੀ 'ਚ ਵੂਮੈਨਸ, ਜਿੱਦਾਂ ਹੁਣ ਵੂਮੈਨਸ ਵੀ ਇੰਡੀਆ 'ਚ ਵਰਲਡ ਕੱਪ ਜਿੱਤ ਕੇ ਆਇਆ ਕ੍ਰਿਕਟ 'ਚ, ਤੇ ਵੂਮੈਨਸ ਹਾਕੀ ਇਸ ਟਾਈਮ ਕਿੱਥੇ ਖੜੀ ਹੈ?
ਵੂਮੈਨਸ ਹਾਕੀ ਬਹੁਤ ਵਧੀਆ ਕਰ ਰਹੀ ਹੈ, ਹੁਣੇ ਵੀ ਬਹੁਤ ਵਧੀਆ ਖੇਡ ਕੇ ਆਈ ਹੈ। ਇਹੋ ਜਿਹੀ ਕੋਈ ਗੱਲ ਨਹੀਂ, ਜੇ ਬੱਚਿਆਂ ਨੂੰ ਫੈਸਿਲਿਟੀ ਮਿਲਣਗੀਆਂ, ਪ੍ਰੋਪਰ ਇਹਨਾਂ ਦਾ ਕੈਲੰਡਰ ਚਾਰਟ ਬਣੇਗਾ ਤੇ ਵਧੀਆ ਹੋ ਸਕਦਾ, ਐਸੀ ਕੋਈ ਪ੍ਰੋਬਲਮ ਨਹੀਂ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।